ਸਤਿ ਸ੍ਰੀ ਅਕਾਲ। ਇੱਕ ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਇੱਕ ਬਹੁਤ ਹੀ ਸੋਹਣੀ ਵੀਡੀਓ ਦੇ ਨਾਲ। ਤੇ ਹੁਣ ਮੇਰੇ ਕੋਲ ਆਇਆ ਸੀਗਾ ਕਾਲ, ਬੰਦਾ ਬੁਲਾ ਰਿਹਾ ਹੈ, ਕਹਿੰਦਾ ਕਿ ਅਸੀਂ ਇੱਕ ਜ਼ਰੂਰੀ ਡਿਸਕਸ਼ਨ ਕਰਨੀ ਸੀਗੀ, ਜਿਸ ਵਾਸਤੇ ਸਾਨੂੰ ਜਾਣਾ ਪਏਗਾ। ਤੋ ਪਲਾਨ ਇਹ ਸੀਗਾ ਕਿ ਹੁਣ ਅਸੀਂ ਨਿਕਲਾਂਗੇ, ਟਾਈਮ ਤਾਂ ਕਾਫੀ ਜ਼ਿਆਦਾ ਹੋ ਚੁੱਕਿਆ ਵਾ, ਬਾਹਰ ਨਿਕਲਣ ਨੂੰ ਦਿਲ ਨਹੀਂ ਕਰ ਰਿਹਾ ਕਿਉਂਕਿ ਧੁੱਪ ਇੰਨੀ ਜ਼ਿਆਦਾ ਤਿੱਖੀ ਪੈ ਰਹੀ ਹੈ। ਸੋ ਉਹ ਜ਼ਰੂਰੀ ਕੰਮ ਹੈ ਜਿਸ ਕਰਕੇ ਸਾਨੂੰ ਜਾਣਾ ਪਏਗਾ। ਤੋ ਮੈਂ ਅਮਨ ਨੂੰ ਕਾਲ ਕੀਤੀ, ਇਹ ਆਇਆ ਹੋਇਆ ਹੁਣ। ਹੁਣ ਅਸੀਂ ਜਾਣ ਦੀ ਤਿਆਰੀ 'ਚ ਹਾਂ।
ਚੱਲਾਂ ਫਿਰ?
ਹਾਂ, ਚੱਲਦੇ ਹਾਂ। ਟਾਈਮ ਵੇਸਟ ਕਰਨ ਨਾਲੋਂ ਜ਼ਿਆਦਾ ਵਧੀਆ ਕਿ ਚੱਲਦੇ ਹਾਂ।
ਚਲੋ ਫਿਰ ਚੰਗਾ, ਫਿਰ ਨਿਕਲੇ। ਇੱਕ ਚੀਜ਼ ਹੋਰ ਹੈ ਬਈ, ਆਪਣੇ ਪਟਿਆਲੇ ਜ਼ਿਲ੍ਹੇ ਦਾ ਨੰਬਰ ਵਨ ਪਿੰਡ ਹੈ ਬੜੀ ਮੋਹੀ, ਜਿਹਨੂੰ ਛੋਟੀ ਮੋਹੀ ਕੇ ਨਾਮ ਤੇ ਜਾਣਾ ਜਾ, ਸੌਰੀ, ਬੜੀ ਮੋਹੀ ਮੋਹੀ ਕਲਾਂ ਕੇ ਨਾਮ ਤੇ ਜਾਣਾ ਜਾ ਹੈ।
ਇੱਕ ਚੀਜ਼ ਹੋਰ ਹੈ, ਪਿੰਡ ਕੇ ਵਿੱਚ ਇਹ ਚੀਜ਼ਾਂ ਲਿਆਉਣੀਆਂ, ਸੋਚਣਾ ਇਸ ਬਾਰੇ ਬਹੁਤ ਤੇਜ਼ ਦਿਮਾਗ ਹਰ ਇੱਕ ਮਨ ਕੇ ਵਿੱਚ ਫੀਲਿੰਗ ਕਾ ਆਣਾ ਇਸ ਚੀਜ਼ ਬਾਰੇ ਕਿ ਹਾਂ, ਉਸਕੇ ਵਿੱਚ ਯਾਰ ਕਈ ਲੋਕਾਂ ਕੇ ਸਾਥ ਕੀ ਜ਼ਰੂਰਤ ਵੀ ਹੋਵਾ, ਜੋ ਕਿ ਉਰੇ ਕੇ ਪਿੰਡ ਕੇ ਲੋਕਾਂ ਨੇ ਪੂਰਾ ਸਾਥ ਦਿਆ ਵਾ, ਨੌਜਵਾਨਾਂ ਨੇ ਪੂਰਾ ਸਾਥ ਦਿਆ ਵਾ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਤੋ ਇਹ ਦੇਖੋ ਕਿੰਨਾ ਸੋਹਣਾ ਉਰੇ ਜਿਹੜਾ ਇਹ ਬਣਿਆ ਵਾ ਸ਼ੈੱਡ, ਉਰੇ ਜਿੱਦਾਂ ਮਰਜ਼ੀ ਬੰਦਾ ਆਵੇ, ਜਿਹਦਾ ਨਹੀਂ ਦਿਲ ਲੱਗ ਰਿਹਾ ਘਰ, ਟਾਈਮ ਸਪੈਂਡ ਕਰ ਸਕਦਾ ਆ ਕੇ, ਕਿਉਂਕਿ ਇਕਾਂਤ ਜਗ੍ਹਾ, ਸ਼ਾਂਤੀ ਵਾਲਾ ਮਾਹੌਲ ਹੈ, ਬੰਦਾ ਬੈਠੇਗਾ, ਟਾਈਮ ਸਪੈਂਡ ਕਰੇਗਾ ਤਾਂ ਉਹਦਾ ਮਨ ਆਪਣੇ ਆਪ ਸੈੱਟ ਹੋ ਜਾਏਗਾ।
ਹੂੰ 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 ਬਿਲਕੁਲ। ਹੂੰ
ਵੈਸੇ ਉਰੇ ਫੁਹਾਰੇ ਲੱਗਣੇ ਚਾਹੀਦੇ ਆ, ਹੈ ਨਹੀਂ ਵੈਸੇ, ਹੈ ਨਾ?
ਮੇਰੇ ਲਗੇ ਵੇ ਉਰੇ ਯਾਰ, ਉਹ ਪਰਲੀ ਸਾਈਡ ਲਗੇ ਵੇ ਹੈ।
ਨਹੀਂ, ਫੁਹਾਰਿਆਂ ਵਾਸਤੇ ਜਗ੍ਹਾ ਬਣੀ ਹੋਈ ਹੈ ਪਰ ਲੱਗੇ ਵੇ ਨਹੀਂ
ਇਹ ਝੂਲਾ ਦੇਖ ਕਿੰਨਾ ਸੋਹਣਾ ਲਾਇਆ ਵਾ, ਦੇਖ ਹੈਂ।
ਬੱਚਿਆਂ ਦੇ ਵਾਸਤੇ ਵਧੀਆ।
ਵੈਸੇ ਇੱਕ ਚੀਜ਼ ਹੈ, ਜਿਸ ਤਰ੍ਹਾਂ ਕਿਤੇ ਪਿੰਡ ਮਾ ਸਿਆਮਲਾਟ ਜੋੜੇ ਬਣੇ ਵੀ, ਉਹਨਾਂ ਨੂੰ ਆਪਾਂ ਕਵਰ ਕਰਕੇ ਹੀ ਬਣਾ ਸਕਾਂ, ਉਹਦੇ ਵੀ ਉਹੀ ਕਵਰ ਕਰਕੇ ਹੀ ਬਣਾਇਆ ਹੋਇਆ ਹੈ।
ਹਿੰਮਤ ਉਸ ਚੀਜ਼ ਵਾਸਤੇ ਵੀ ਜ਼ਰੂਰਤ ਹਰ ਹਿੰਮਤ ਹੋਣੀ ਚਾਹੀਦੀ ਹੈ ਬੰਦੇ ਵਾਸਤੇ, ਠੀਕ ਹੈ।
ਨਾਲੇ ਯਾਰ ਉਹੀ ਗੱਲ ਹੈ ਨਾ, ਚੰਗੇ ਕੰਮ ਵਾਸਤੇ ਬਾਤ ਚੱਕਣੀ ਬੜੀ ਔਖੀ ਹੈ ਨਾ, ਕੋਈ ਚੱਕਦਾ ਹੀ ਨਹੀਂ ਹੈ।
ਹਾਂ,
ਮਾੜੇ ਕੰਮਾਂ ਮਾ ਤਾਂ ਹਰੇਕ ਕੋਈ ਲੜਾ ਹੈ, ਭਿੜਾ ਹੈ ਆਪਸ ਕੇ ਵਿੱਚ, ਠੀਕ ਹੈ ਨਾ।
ਇਹ ਕਦਮ ਬਾਈ ਕੋਈ ਕੋਈ ਬੰਦਾ ਚੱਕ ਸਕਦਾ ਜਿਹੜਾ ਪੜ੍ਹਿਆ ਲਿਖਿਆ ਹੈ।
ਹੂੰ ਹੂੰ
ਜਿਸ ਕੀ ਜਿਸ ਪਿੰਡ ਕੀ ਬਾਗਡੋਰ ਪੜ੍ਹੇ ਲਿਖੇ ਬੰਦੇ ਕੇ ਹੱਥ ਹੋਏਗੀ, ਉੱਥੇ ਤਰੱਕੀ ਹੋਏਗੀ ਹੋਏਗੀ। ਜਿਸ ਪਿੰਡ ਕੀ ਬਾਗਡੋਰ ਅਨਪੜ੍ਹ ਬੰਦਿਆਂ ਕੇ ਹੱਥ ਹੋਏਗੀ, ਉੱਥੇ ਲੜਾਈਆਂ ਝਗੜੇ ਝਮੇਲੇ ਇਹ ਹਮੇਸ਼ਾ ਦੇਖਣ ਨੂੰ ਮਿਲਣਗੇ।
ਜਦ ਤੱਕ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਨਹੀਂ ਨਾ ਆਪਾਂ ਕੁਝ ਕਰ ਕਰਨੇ ਕੇ, ਤਾਂ ਆਪਾਂ ਆਪਣੇ ਉਸ में ਉਲਝਦੇ रहेंगे।
ਪਾਰਟੀਬਾਜੀ ਬਣੀ ਕਿਸ ਚੀਜ਼ ਵਾਸਤੇ? ਇਸੀ ਚੀਜ਼ ਵਾਸਤੇ ਬਣੀ ਵੀ ਹੈ ਉਹ ਕਿ ਪਿੰਡ ਨੂੰ ਉਲਝਾਓ, ਕੰਮ ਹੋਵੇ ਨਾ ਹੋਵੇ।
ਹੂੰ ਹੂੰ ਇਹ ਵੈਸੇ ਸ਼ਹੀਦ ਊਧਮ ਸਿੰਘ ਕੇ ਨਾਮ ਪਰ ਬਣੀ हुई है।
ਪਾਰਕ ਵੀ ਕਿੰਨੀ ਸੋਹਣੀ ਕੇਅਰ ਕਰੀ ਵੀ।
ਜਦੇ ਵੱਡੇ ਹੋ ਜਾਣਗੇ ਦਰੁ- ਰੁੱਖ ਦਰਖਤ, ਫਿਰ ਉਰੇ ਛਾਂ 'ਚ ਹੋਰ ਵੀ ਜ਼ਿਆਦਾ ਮਜ਼ਾ ਆਇਆ ਕਰੇਗਾ।
ਹੂੰ। ਉਰੇ ਤਾਂ ਰੁੱਖ ਸਾਈਡਾਂ 'ਮਾ ਛੋਟੇ ਛੋਟੇ ਲੱਗਣੇ ਚਾਹੀਦੇ ਆ ਛਾਂ ਵਾਸਤੇ, ਜੋ ਕਿ ਬਹੁਤ ਵਧੀਆ ਹੈ।
ਹੂੰ। ਪਾਰਕ ਬਣਾਉਣ ਦੇ ਨਾਲ ਨਾਲ ਬਾਹਰ ਇਤਿਹਾਸ ਵੀ ਲਿਖਿਆ ਹੋਇਆ ਆਪਣੇ ਯੋਧਿਆਂ ਦਾ, ਆਪਣੇ ਗੁਰੂਆਂ ਦਾ, ਆਪਣੇ ਗੁਰੂ ਦੇ ਸਾਹਿਬਜ਼ਾਦਿਆਂ ਦਾ ਅਤੇ ਉਹਨਾਂ ਸੂਰਬੀਰਾਂ ਦਾ ਜਿਨ੍ਹਾਂ ਨੇ ਸਿੱਖ ਧਰਮ ਲਈ ਬਹੁਤ ਕੁਛ ਕੀਤਾ।
ਉਹ ਚੀਜ਼ ਬਣੀ ਵੀ, ਉਹ ਚੀਜ਼ ਕਿਸ ਚੀਜ਼ ਵਾਸਤੇ ਬਣੀ ਵੀ ਹੈ?
ਪੌਂਡ ਹੈ ਇਹ ਮੱਛੀਆਂ ਵਾਸਤੇ।
ਹੈਂ?
ਮੱਛੀਆਂ ਵਾਸਤੇ।
ਠੀਕ ਹੈ, ਵਧੀਆ ਕਰਿਆ ਵਾ ਉਪਰਾਲਾ ਇਹ ਵੀ। ਸਾਈਡ ਮਾ ਬੂਟੇ ਲਾਏ ਵੇ ਸੋਹਣੇ ਸੋਹਣੇ ਹੈਂ।
ਮਾਹੌਲ ਪੂਰਾ ਇੱਕ ਨੰਬਰ ਕ੍ਰੀਏਟ ਕਰਿਆ ਹੋਇਆ।
ਹਾਂ, ਇਹ ਜਿਹਾ ਮਾਹੌਲ ਹਰ ਪਿੰਡ ਦੇ ਵਿੱਚ ਹੋਣਾ ਚਾਹੀਦਾ ਤਾਂ ਕਿ ਵੱਧ ਤੋਂ ਵੱਧ ਲੋਕ ਇਸ ਚੀਜ਼ ਨਾਲ ਜੁੜ ਸਕਣ।
ਜੁੜ ਸਕਣੇ ਦਾ ਮਤਲਬ ਇਹ ਨਹੀਂ ਹੁੰਦਾ ਕਿ ਬਣਾ ਕੇ ਛੱਡ ਦਿਆ। ਇਸ ਚੀਜ਼ ਨੂੰ ਸਾਂਭਣਾ, ਨੰਬਰ ਦੋ ਇਸ ਚੀਜ਼ ਨੂੰ ਯੂਜ਼ ਕਰਨਾ ਵੀ ਬਹੁਤ ਵੱਡੀ ਚੀਜ਼ ਹੈ।
ਹਾਂ। ਹੂੰ।
ਮੈਨੂੰ ਲੱਗਦਾ ਨਹੀਂ ਹੈਗਾ ਵੀ ਇਹ ਚੀਜ਼ਾਂ ਬਣੀ ਵੀਆਂ ਪਰ ਉਰੇ ਕੇ ਲੋਕ ਇਸ ਚੀਜ਼ ਨੂੰ ਘੁੰਮਣ ਫਿਰਨ ਆਉਂਦੇ ਹੋਣਗੇ ਉਰੇ।
ਹੂੰ। ਹੂੰ।
ਤਕਰੀਬਨ ਤਕਰੀਬਨ ਸਾਰੀ ਕਣਕ ਵੱਢ ਚੁੱਕੀ ਹੈ ਤੇ ਹੁਣ ਉਸ ਤੋਂ ਬਾਅਦ ਜਿਹੜਾ ਹੁਣ ਦਾ ਜਿਹੜਾ ਟਾਈਮ ਆਏਗਾ ਉਹ ਪੂਰੀ ਲੋ ਵਾਲਾ ਆਏਗਾ। ਇੰਨੀ ਜ਼ਿਆਦਾ ਲੂ ਚੱਲਣ ਵਾਲੀ ਹੈ ਹੁਣ ਕਿ garmi ਨੇ ਕਢਾ ਦੇਣੇ ਆ, ਹਾੜੇ ਕਢਾ ਦੇਣੇ ਲੋਕਾਂ ਦੇ ਕਿ ਯਾਰ ਬੱਸ ਕਰ, ਇੰਨੀ ਧੁੱਪ ਨਾ ਪਾ, ਇੰਨੀ garmi ਨਾ ਪਾ। ਫਿਰ ਲੋਕ ਮੰਗਣਗੇ ਮੀਂਹ ਨੂੰ ਕਿ ਮੀਂਹ ਆਵੇ। ਤੇ ਵੈਸੇ ਇਹ ਜਿਹੜਾ ਸੀਜ਼ਨ ਚੱਲਦਾ ਹੈ garmi ਸਰਦੀ ਤੇ ਹਰ ਇੱਕ ਤਰ੍ਹਾਂ ਦੀ ਰੁੱਤ, ਉਹ ਆਪਣੇ ਇੰਡੀਆ 'ਚ ਹੀ ਪਾਈ ਜਾਂਦੀ ਹੈ। ਤੇ ਨਹੀਂ ਤਾਂ ਫਿਰ ਹਰ ਉਹ ਸਟੇਬਲ ਬਣਿਆ ਵਾ ਇਸ ਤਰ੍ਹਾਂ ਕਿ ਕਿਸ ਰੁੱਤ 'ਚ ਕਿਹੜੀ ਫਸਲ ਹੋਣੀ, ਕਿਸ ਰੁੱਤ 'ਚ ਕਿਹੜੀ ਫਸਲ ਹੋਣੀ, ਇਹ ਹਰ ਇੱਕ ਚੀਜ਼ ਦਾ ਮਤਲਬ ਸ਼ਡਿਊਲ ਬਣਾਇਆ ਹੋਇਆ ਕੁਦਰਤ ਵੱਲੋਂ। ਅਸੀਂ ਕੁਦਰਤ ਨੂੰ ਹੀ ਕਹਾਂਗੇ ਕਿ ਲੋਕ ਲੋਕਾਂ ਨੇ ਤਾਂ ਕੁਛ ਨਹੀਂ ਕਰਿਆ, ਉਹ ਕੁਦਰਤ ਕਨ- ਵੱਲੋਂ ਹੀ ਬਣੀਆਂ ਹੋਈਆਂ ਚੀਜ਼ਾਂ ਨੇ। ਲੋਕਾਂ ਨੇ ਸਫੈਦੇ ਤਾਂ ਲਾਏ ਹੋਏ ਨੇ ਪਰ ਇਹਨਾਂ ਦਾ ਕੋਈ ਫਾਇਦਾ ਨਹੀਂ, ਨਾ ਤਾਂ ਇਹ ਛਾਂ ਦਿੰਦੇ ਆ, ਸਿਰਫ ਇਹਨਾਂ ਦਾ ਇੱਕ ਨੁਕਸਾਨ ਹੈ, ਇਹ ਪਾਣੀ ਪਾਣੀ ਕਾਫੀ ਜ਼ਿਆਦਾ ਖਿੱਚਦੇ ਆ, ਪਾਣੀ ਦਾ ਹੀ ਨੁਕਸਾਨ ਕਰਦੇ ਆ ਜ਼ਿਆਦਾ। ਮੇਰੇ ਹਿਸਾਬ ਨਾਲ ਤਾਂ ਇਹ ਗਲਤ ਚੀਜ਼ ਹੈ। ਤੇ ਇੱਕ ਚੀਜ਼ ਹੋਰ ਹੈ, ਸਫੈਦੇ ਨੂੰ ਸਫੈਦੇ ਦੇ ਵਿੱਚ ਕੈਂਸਰ ਦੇ ਕਾਰਕ ਜ਼ਿਆਦਾ ਪਾਏ ਜਾਂਦੇ ਆ।
ਹਾਂ ਵੀ, ਕਿਹੋ ਜਿਹਾ ਲੱਗਿਆ ਬਾਹਰ ਧੁੱਪ ਮਾ ਨਿਕਲ ਗਿਆ?
ਧੁੱਪ ਨੇ ਮੌਸਮ ਹਿਲਾਇਆ ਪਿਆ ਪੂਰਾ।
ਹੂੰ।
ਗਰਮੀ ਇੰਨੀ ਵੱਧ ਚੁੱਕੀ ਹੈ, ਪੁੱਛਿਆ ਨਾ ਕਿ ਥੋੜ੍ਹਾ ਜਿਹਾ ਕੁ ਬਾਹਰ ਨਿਕਲੋ ਤੇ ਆਪਣਾ ਛਾਂ 'ਚ ਆਓ ਤਾਂ ਸਰੀਰ ਇੰਨਾ ਟੁੱਟਦਾ ਨਾ, ਇਹ ਹੁੰਦਾ ਕਿ ਯਾਰ ਬਸ ਸੋ ਜਾਏ ਬੰਦਾ, ਸੁਸਤੀ ਪੈਂਦੀ ਹੈ।
ਵੈਸੇ ਆਪਣਾ ਨਿਕਲने का ਨਾ ਇਰਾਦਾ ਥਾ, ਚੱਲ ਆਪਾਂ ਜਾਏ ਫਿਰ ਵੀ ਠੀਕ ਕਰਿਆ।
ਹਾਂ, ਉਹ ਚੀਜ਼ ਅੱਛੀ ਸੀਗੀ।
ਨਾ।
ਉੱਥੇ ਵੈਸੇ ਕਿਸੇ ਨੂੰ ਮਿਲਣ ਜਾਣਾ ਸੀਗਾ ਮੈਂ, ਪਰ ਉਹ ਬੰਦਾ ਮੌਕੇ 'ਤੇ ਜਵਾਬ ਦੇ ਗਿਆ, ਆਇਆ ਨਹੀਂ।
ਹੂੰ। ਅੱਛਾ ਅੱਛਾ।
ਤੋ ਇਸ ਕਰਕੇ ਫਿਰ ਮੈਂ ਕਿਹਾ ਚਲੋ ਜੇ ਗਏ ਆ ਤਾਂ ਕੁਛ ਦੇਖ ਕੇ ਆਈਏ।
ਨਾ ਨਾ, ਠੀਕ ਹੈ।
ਤੋ ਇਹ ਚੀਜ਼ ਸੀਗੀ।
ਹਰਵੀਨ ਵਾਸਤੇ ਜਮਾਈ ਸੀ ਚੋਕਲੇਟ ਵਾਲੀ ਆਈਸਕ੍ਰੀਮ, ਸੋ ਹਰਵੀਨ ਨੇ ਥੋੜ੍ਹੀ ਖਾਈ ਤੇ ਹੁਣ ਮੈਂ ਖਾ ਰਿਹਾ ਇਸ ਨੂੰ। ਤੇ ਅੱਜ ਦੀ ਵੀਡੀਓ the and ਹੋ ਰਿਹਾ ਵੀਡੀਓ ਦੀ ਐਡੀਟਿੰਗ ਦੇ ਨਾਲ, ਤੇ ਕੱਲ੍ਹ ਨੂੰ ਮਿਲਦੇ ਹਾਂ ਇੱਕ ਬਹੁਤ ਹੀ ਵਧੀਆ ਤੇ ਸ਼ਾਨਦਾਰ ਵੀਡੀਓ ਨਾਲ। ਉਦੋਂ ਤੱਕ ਦਿਓ ਇਜਾਜ਼ਤ, good bye, tata, see you tomorrow, thank you.